ਉਹਨਾਂ 'ਚ ਕਿੰਨਾ ਨੁਕਸਾਨ ਹੋਇਆ ਬੈਂਕਾਕ ਥਾਈਲੈਂਡ ਦੇ ਵਿੱਚ, ਬਹੁਤ ਜ਼ਿਆਦਾ ਬੇਇੰਤਹਾ ਤਬਾਹੀ ਹੋ ਗਈ ਹੈ। ਤੇ ਥਾਈਲੈਂਡ ਬੈਂਕਾਕ ਕਿਸ ਚੀਜ਼ ਲਈ ਮਸ਼ਹੂਰ ਸੀ? ਆਮ ਦੇ ਲਈ, ਮਸਾਜ ਦੇ ਲਈ। ਤੇ ਸਾਡੀ ਹੁਣੇ ਗ੍ਰਹਿਾਂ ਦੇ ਨਾਲ ਗੱਲਬਾਤ ਹੋਈ ਹੈ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਕਹਿੰਦੇ ਨੇ ਕਿ ਜਿਸ ਨੇ ਸ੍ਰਿਸ਼ਟੀ ਨੂੰ ਬਣਾਇਆ ਹੈ, ਉਹ ਸ੍ਰਿਸ਼ਟੀ ਦਾ ਸਿਰਮੌਰ ਸ਼੍ਰੋਮਣੀ ਸ਼ਬਦ ਤੇ ਮੰਤਰ ਹੈ ਵਾਹਿਗੁਰੂ। ਤੇ ਹੁਕਮ ਹੋਇਆ ਹੈ, ਜਿਹੜਾ ਵੀ ਵਾਹਿਗੁਰੂ ਸ਼ਬਦ ਦਾ ਅਭਿਆਸ ਰੱਖੇਗਾ, ਤਕਰੀਬਨ ਚਾਰ ਮਾਲਾ ਕਰਨੀਆਂ ਨੇ ਇਸ ਦੌਰਾਨ। ਹਾਲਾਂਕਿ ਅਸੀਂ ਇਹਨਾਂ ਦੇ ਵਿੱਚ ਪੈਂਦੇ ਨਹੀਂ, ਪਰ ਗ੍ਰਹਿ ਨਛੱਤਰ ਸਾਰੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਬਣਾ ਬਣੇ ਹੋਏ ਨੇ। ਗੁਰੂ ਰੂਪ ਸਾਧ ਸੰਗਤ ਜੀਓ, ਕਹਿੰਦੇ ਨੇ ਕਿ ਗ੍ਰਹਿ ਦਸ਼ਾ ਬਦਲਣ ਜਾ ਰਹੀ ਹੈ। ਬੜੇ ਜੋਤਸ਼ੀ ਪੰਡਤਾਂ ਨੇ ਭਵਿੱਖਬਾਣੀ ਵੀ ਕਰ ਚੁੱਕੇ ਨੇ ਕਿ ਕਿਸ ਤਰ੍ਹਾਂ ਗ੍ਰਹਿਾਂ ਦੀ ਚਾਲ ਅੱਜ ਉਨੱਤੀ ਮਾਰਚ ਨੂੰ ਬਹੁਤ ਵੱਡਾ ਸਭ ਤੋਂ ਪਹਿਲਾਂ ਸਾਲ ਦਾ ਸੂਰਯ ਗ੍ਰਹਿਣ ਲੱਗਣ ਜਾ ਰਿਹਾ, ਜਿਹਦੇ ਕਰਕੇ ਆਮ ਲੋਕ ਡਰੇ ਹੋਏ ਨੇ ਜੋਤਸ਼ੀਆਂ ਦੇ ਵਿਚਾਰ ਸੁਣ ਕੇ, ਪੰਡਤਾਂ ਦੇ ਵਿਚਾਰ ਸੁਣ ਕੇ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ ਕਿ ਇਹ ਗ੍ਰਹਿਣ ਦੇ ਨਾਲ ਕੀ ਹੋਏਗਾ। ਤੇ ਸਾਡੀ ਹੁਣੇ ਗ੍ਰਹਿਾਂ ਦੇ ਨਾਲ ਗੱਲਬਾਤ ਹੋਈ ਹੈ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਕਹਿੰਦੇ ਨੇ ਕਿ ਜਿਸ ਨੇ ਸ੍ਰਿਸ਼ਟੀ ਨੂੰ ਬਣਾਇਆ ਹੈ, ਉਹ ਸ੍ਰਿਸ਼ਟੀ ਦਾ ਸਿਰਮੌਰ ਸ਼੍ਰੋਮਣੀ ਸ਼ਬਦ ਤੇ ਮੰਤਰ ਹੈ ਵਾਹਿਗੁਰੂ। ਤੇ ਹੁਕਮ ਹੋਇਆ ਹੈ, ਜਿਹੜਾ ਵੀ ਵਾਹਿਗੁਰੂ ਸ਼ਬਦ ਦਾ ਅਭਿਆਸ ਰੱਖੇਗਾ, ਤਕਰੀਬਨ ਚਾਰ ਮਾਲਾ ਕਰਨੀਆਂ ਨੇ ਇਸ ਦੌਰਾਨ। ਹਾਲਾਂਕਿ ਅਸੀਂ ਇਹਨਾਂ ਦੇ ਵਿੱਚ ਪੈਂਦੇ ਨਹੀਂ, ਪਰ ਗ੍ਰਹਿ ਨਛੱਤਰ ਸਾਰੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਬਣਾ ਬਣੇ ਹੋਏ ਨੇ ਤੇ ਉਹਦੇ ਹੁਕਮ 'ਚ ਹੀ ਚੱਲਦੇ ਨੇ, ਤੇ ਉਸ ਦੇ ਹੁਕਮ 'ਚੋਂ ਬਾਹਰ ਨਹੀਂ ਨੇ। ਤੇ ਗ੍ਰਹਿ ਨਛੱਤਰ ਜਿਹੜੇ ਸ਼ਬਦ ਤੇ ਜਿਹੜੇ ਮੰਤਰ ਦੇ ਹੁਕਮ 'ਚ ਚੱਲਦੇ ਨੇ, ਜਿੰਨੇ ਉਸ ਨੂੰ ਬਣਾਇਆ, ਅਗਰ ਅਸੀਂ ਉਸ ਸ਼ਬਦ ਨੂੰ ਅਰਾਧ ਲਵਾਂਗੇ ਤਾਂ ਫਿਰ ਇਹ ਗ੍ਰਹਿ ਨਛੱਤਰਾਂ ਦਾ ਪ੍ਰਭਾਵ ਸਾਡੇ ਤੇ ਪੈ ਹੀ ਨਹੀਂ ਸਕਦਾ, ਸਾਡੇ ਤੇ ਤੱਤੀ ਵਾ ਨਹੀਂ ਲੱਗੇਗੀ। ਤੇ ਇਸ ਦੌਰਾਨ ਵਾਹਿਗੁਰੂ ਸ਼ਬਦ ਦਾ ਅਭਿਆਸ ਰੱਖੀਏ, ਚਾਰ ਮਾਲਾ ਕਰੀਏ, ਲਾਗੇ ਜਲ ਰੱਖੀਏ ਤੇ ਜਲ ਦਾ ਛਿੱਟਾ ਦਈਏ, ਤੁਹਾਡਾ ਬਾਲ ਨਹੀਂ ਬਾਂਕਾ ਹੋਏਗਾ। ਐਸੀ ਵਾਹਿਗੁਰੂ ਦੀ ਸ਼ਕਤੀ ਹੈ, ਤਾਕਤ ਹੈ ਵਾਹਿਗੁਰੂ ਮੰਤਰ ਦੀ। ਇਹ ਸ੍ਰਿਸ਼ਟੀ ਦਾ ਕਰਨਹਾਰ ਹੈ ਮੰਤਰ। ਕਹਿੰਦੇ ਕਿ ਇਹ ਸੂਰਯ ਗ੍ਰਹਿਣ ਲੱਗਣ ਜਾ ਰਿਹਾ। ਬੜੀਆਂ ਰਾਸ਼ੀਆਂ ਅੱਜ, ਜਿਵੇਂ ਸ਼ਨੀਵਾਰ ਦਾ ਦਿਨ ਹੈ, ਸ਼ਨੀ ਮਿਲਣ ਜਾ ਰਿਹਾ, ਸ਼ਨੀ, ਰਾਹੂ, ਕੇਤੂ, ਗੁਰੂ ਗ੍ਰਹਿ, ਇਸ ਤਰ੍ਹਾਂ ਕਈ ਕਹਿ ਰਹੇ ਨੇ। ਤੇ ਜਿਹੜੇ ਵੀ ਗ੍ਰਹਿ ਆਪਸ ਦੇ ਵਿੱਚ ਮਿਲਣ ਜਾ ਰਹੇ ਨੇ, ਉਹ ਗ੍ਰਹਿਾਂ ਦਾ ਪ੍ਰਭਾਵ ਤੁਹਾਡੇ ਉੱਤੇ ਨਹੀਂ ਹੋਣ ਦੇਗਾ। ਇਹ ਐਸਾ ਵਾਹਿਗੁਰੂ ਮੰਤਰ ਹੈ ਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਵਾਹਿਗੁਰੂ ਸ਼ਬਦ ਦਾ ਅਭਿਆਸ ਰੱਖੀਏ, ਡਰਨਾ ਬਿਲਕੁਲ ਵੀ ਨਹੀਂ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਕਿ ਕਿਸੇ ਨੇ ਕੁਝ ਕਿਹਾ ਹੈ ਤੇ ਆਪਾਂ ਘਬਰਾ ਗਏ ਹਾਂ। ਬਿਲਕੁਲ ਵੀ ਡਰ ਖੌਫ ਨਹੀਂ ਮਨ ਦੇ ਵਿੱਚ ਹੋਣਾ ਚਾਹੀਦਾ। ਤੇ ਕਈ ਇਸ ਨੂੰ ਭੂਤਨੀ ਆਮਾਵਸਿਆ ਵੀ ਕਹਿ ਰਹੇ ਆ।
ਕਿ ਅੱਜ ਸ਼ਨੀਵਾਰ ਜੋ ਹੈ, ਤੇ ਸ਼ਨੀ ਤੋਂ ਭਾਵ ਗੁੱਸਾ, ਕਲੇਸ਼। ਇਹ ਐਸਾ ਗ੍ਰਹਿ ਮੰਨਿਆ ਗਿਆ ਹਿੰਦੂ ਸ਼ਾਸਤਰਾਂ ਦੇ ਅਨੁਸਾਰ, ਸਨਾਤਨ ਸ਼ਾਸਤਰਾਂ ਦੇ ਅਨੁਸਾਰ ਕਿ ਬੜਾ ਗੁੱਸੇ ਵਾਲਾ ਗ੍ਰਹਿ ਹੈ। ਤੇ ਇਸ ਅੱਜ ਤੋਂ ਬਾਅਦ ਉਨੱਤੀ ਮਾਰਚ ਨੂੰ ਹਰ ਕਿਸੇ ਦੇ ਸੁਭਾਅ ਦੇ ਵਿੱਚ ਬੜੀ ਤਬਦੀਲੀ ਹੋਏਗੀ। ਸੁਭਾਅ ਚਿੜਚਿੜੇ ਹੋਣੇ ਸ਼ੁਰੂ ਹੋ ਜਾਣਗੇ, ਕੁਝ ਵੀ ਚੰਗਾ ਨਹੀਂ ਲੱਗੇਗਾ। ਜੇਕਰ ਕੁਝ ਕਰਨ ਦੀ ਕੋਸ਼ਿਸ਼ ਵੀ ਕਰਨਗੇ, ਉਸ ਦੇ ਵਿੱਚ ਮਨ, ਦਿਲ ਤੇ ਦਿਮਾਗ ਲੱਗੇਗਾ ਹੀ ਨਹੀਂ। ਇਹ ਐਸਾ ਵਕਤ ਆਉਣ ਵਾਲਾ ਹੈ। ਤੇ ਜੇਕਰ ਮੈਂ ਹੋਰ ਵੀ ਅੱਗੇ ਆਉਣ ਵਾਲੇ ਵਕਤ ਦੀ ਗੱਲ ਕਰਾਂ, ਉਹ ਤੁਹਾਨੂੰ ਫੇਰ ਦੱਸਾਂਗੇ। ਅੱਜ ਜਿਹੜਾ ਸੂਰਜ ਗ੍ਰਹਿਣ ਲੱਗਣ ਜਾ ਰਿਹਾ, ਤਕਰੀਬਨ ਹਿੰਦੁਸਤਾਨ ਦੇ ਵਿੱਚ ਕਹਿੰਦੇ ਨੇ ਕਿ ਵੀ ਇਹ ਦੂਜੇ ਦੇਸ਼ਾਂ ਦੇ ਵਿੱਚ ਵਿਖਣਾ, ਜਿਵੇਂ ਅਮਰੀਕਾ ਦੇ ਵਿੱਚ ਨੌਰਥ ਅਮਰੀਕਾ ਹੋ ਗਿਆ, ਇੱਧਰਲੇ ਪਾਸੇ ਜ਼ਿਆਦਾ ਵਿਖਣਾ ਸੂਰਜ ਗ੍ਰਹਿਣ। ਤੇ ਦੋ ਵੱਜ ਕੇ ਵੀਹ ਜਾਂ ਇੱਕੀ ਮਿੰਟ ਦੇ ਤਕਰੀਬਨ ਇਹਦਾ ਵਕਤ ਦੱਸਿਆ ਗਿਆ। ਤੇ ਇਸ ਦੌਰਾਨ ਆਪਾਂ ਵਾਹਿਗੁਰੂ ਸ਼ਬਦ ਦਾ ਜਾਪ ਰੱਖੀਏ ਕਿ ਵੀ ਜਿਹਦੇ ਨਾਲ ਸਾਨੂੰ ਇਹ ਗ੍ਰਹਿਾਂ ਦੀ ਪ੍ਰਭਾਵ ਬਿਲਕੁਲ ਘੱਟ ਜਾਏਗਾ। ਇਹਨਾਂ ਗ੍ਰਹਿਾਂ ਦੀ ਜਿਹੜੀ ਵਾਈਬ੍ਰੇਸ਼ਨ, ਇਹ ਅਸਲ 'ਚ ਵਾਈਬ੍ਰੇਸ਼ਨ ਤੇ ਹਵਾ ਹੀ ਹੁੰਦੀ ਹੈ ਕਿ ਵੀ ਇੱਕ ਦੂਜੇ ਨਾਲ ਜਦੋਂ ਟਕਰਾਉਂਦੀ ਹੈ ਤੇ ਉਹ ਹਵਾ ਸਾਰੇ ਵਾਯੂਮੰਡਲ ਦੇ ਵਿੱਚ ਗੂੰਜਦੀ ਹੈ। ਕੁਝ ਹਵਾ ਚੰਗੀ ਵੀ ਹੁੰਦੀ ਹੈ, ਕੁਝ ਮਾੜੀ ਵੀ ਹੁੰਦੀ ਹੈ। ਤੇ ਜਦੋਂ ਇਹ ਵਾਈਬ੍ਰੇਸ਼ਨਾਂ ਸਾਰੇ ਵਾਯੂਮੰਡਲ ਦੇ ਵਿੱਚ ਗੂੰਜਦੀਆਂ ਨੇ ਤੇ ਫਿਰ ਥੋੜ੍ਹਾ ਬਹੁਤਾ ਤਾਂ ਪ੍ਰਭਾਵ ਪੈਂਦਾ ਹੀ ਹੈ। ਕਈਆਂ ਥਾਵਾਂ 'ਤੇ ਭੂਚਾਲ ਵੀ ਆਉਂਦਾ, ਕਈਆਂ ਥਾਵਾਂ 'ਤੇ ਸਮੁੰਦਰ ਦੇ ਵਿੱਚ ਵੀ ਹਲਚਲ ਹੁੰਦੀ ਹੈ, ਕਈਆਂ ਥਾਵਾਂ 'ਤੇ ਪਹਾੜਾਂ ਦੀਆਂ ਜਿਹੜੀਆਂ ਆਪਸ ਦੇ ਵਿੱਚ ਘਰਸ਼ਣ ਹੁੰਦੀ ਹੈ, ਪਲੇਟਾਂ ਖਿਸਕਦੀਆਂ ਨੇ, ਉਹਦੇ ਕਰਕੇ ਭੂਕੰਪ ਆਉਂਦਾ। ਪਿੱਛੇ ਜਿਹੇ ਥਾਈਲੈਂਡ ਅਤੇ ਬਾਈ bangkok ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ। ਜਦੋਂ ਗ੍ਰਹਿ ਨਛੱਤਰ ਜਿਹੜੇ ਨੇ, ਜਦੋਂ ਅੰਤਰਿਕਸ਼ ਦੇ ਵਿੱਚ ਲਾ ਲਓ ਜਾਂ ਵਾਯੂਮੰਡਲ 'ਚ ਲਾ ਲਓ, ਕੁਝ ਹਲਚਲ ਹੁੰਦੀ ਹੈ ਅਕਾਲ ਪੁਰਖ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਵਿੱਚ, ਜਦੋਂ ਆਪਸ ਦੇ ਵਿੱਚ ਕੋਈ ਗ੍ਰਹਿ ਨਛੱਤਰ, ਤਾਰੇ ਸਿਤਾਰਿਆਂ ਦੇ ਵਿੱਚ ਹਲਚਲ ਹੁੰਦੀ ਹੈ ਤੇ ਫਿਰ ਉਹ ਧਰਤੀ 'ਤੇ ਵੀ ਪ੍ਰਭਾਵ ਪੈਂਦਾ ਹੈ। ਇਸ ਵਾਸਤੇ ਥਾਈਲੈਂਡ ਅਤੇ bangkok ਦੇ ਵਿੱਚ ਜਿਹੜਾ ਭੂਚਾਲ ਆਇਆ, ਇਹਦਾ ਕਾਰਨ ਹੀ ਇਹੀ ਹੈ। ਇਹ ਵੀ ਤੁਹਾਨੂੰ ਦੱਸ ਦਈਏ। ਤੇ ਤੁਹਾਨੂੰ ਪਤਾ ਹੋਏਗਾ ਕਿ ਵੀ ਥਾਈਲੈਂਡ ਅਤੇ bangkok ਸਭ ਤੋਂ ਜ਼ਿਆਦਾ ਉੱਥੇ ਵਪਾਰ ਕਿਸ ਚੀਜ਼ ਦਾ ਹੈ। ਲੋਕੀ ਕੀ ਕਰਨ ਜਾਂਦੇ ਨੇ? ਮਸਾਜ ਕਰਾਉਣ ਦੇ ਲਈ। ਅਤੇ ਜਿੱਥੇ ਇੱਦਾਂ ਦਾ ਵਪਾਰ ਚੱਲਦਾ ਹੋਏ, ਇੱਦਾਂ ਦਾ ਕੁਝ ਹੁੰਦਾ ਹੋਏ, ਤਾਂ ਉੱਥੇ ਤਾਂ ਫਿਰ ਇੱਦਾਂ ਦੇ ਝਟਕੇ ਆਉਣੇ ਲਾਜ਼ਮੀ ਹੈ। ਇੱਦਾਂ ਦੇ ਝਟਕੇ ਤਾਂ ਆਉਣਗੇ ਹੀ ਆਉਣਗੇ।
ਇਹ ਲਾਜ਼ਮ ਹੈ, ਜਿੱਥੇ ਕਾਮ ਅਧਿਕਤਰ ਮਾਤਰਾ ਦੇ ਵਿੱਚ ਵੱਧ ਜਾਏ, ਉੱਥੇ ਫਿਰ ਨੁਕਸਾਨ ਹੀ ਨੁਕਸਾਨ ਹੁੰਦਾ ਹੈ। ਹੁਣ ਅੱਜ ਕਿੰਨਾ ਨੁਕਸਾਨ ਹੋਇਆ ਬੈਂਕਾਕ ਥਾਈਲੈਂਡ ਦੇ ਵਿੱਚ, ਬਹੁਤ ਜ਼ਿਆਦਾ, ਬੇਇੰਤਹਾ ਤਬਾਹੀ ਹੋ ਗਈ ਹੈ। ਤੇ ਥਾਈਲੈਂਡ ਬੈਂਕਾਕ ਕਿਸ ਚੀਜ਼ ਲਈ ਮਸ਼ਹੂਰ ਸੀ? ਕਾਮ ਦੇ ਲਈ, ਮਸਾਜ ਦੇ ਲਈ। ਤੇ ਅਧਿਕਤਰ ਵਧਿਆ ਹੋਇਆ ਕਾਮ ਸ੍ਰਿਸ਼ਟੀ ਦੀ ਰਚਨਾ ਦੇ ਵਿੱਚ ਵੀ ਵਾਧਾ ਪਾਉਂਦਾ ਤੇ ਸ੍ਰਿਸ਼ਟੀ ਫਿਰ ਉਸ ਨੂੰ ਨਿਯੰਤਰਣ ਦੇ ਵਿੱਚ ਲਿਆਉਣ ਦੇ ਲਈ ਆਪਣੇ ਹਿਸਾਬ ਦੇ ਨਾਲ ਕਾਰਜ ਕਰਦੀ ਹੈ। ਇਹ ਵੀ ਦੱਸ ਦਈਏ। ਸੋ ਅੱਜ ਲਈ ਇੰਨਾ ਹੀ। ਗ੍ਰਹਿਣ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ। ਆਪਾਂ ਵਾਹਿਗੁਰੂ ਮੰਤਰ ਦਾ ਜਾਪ ਕਰੀਏ ਤੇ ਗ੍ਰਹਿਣ ਦਾ ਪ੍ਰਭਾਵ ਸਾਡੇ ਉੱਤੇ ਨਹੀਂ ਪਏਗਾ। ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।